ਆਹ ਇੰਨੀ ਸੇਵਾ ਕਰ ਦਿਆਂਗਾ, ਇੰਨੇ ਪਾਠ ਕਰ ਦਿਆਂਗਾ, ਇੰਨਾ ਜਾਪ ਕਰ ਦਿਆਂਗਾ ਤੇ ਮੇਰਾ ਆਹ ਕੰਮ ਹੋ ਜਾਏ ਬਸ। ਉਹ ਤਾਂ ਫਿਰ ਉੱਥੇ ਹੀ ਲਾ ਰਿਹਾ ਫਲ। ਧਿਆਨ ਜਿੱਥੇ ਉੱਥੇ ਹੀ ਫਲ ਮਿਲਣਾ। ਜਿਵੇਂ ਪੈਸਾ ਕਮਾ ਕੇ ਉਸ ਜੀਵ ਦਾ ਧਿਆਨ ਕਿੱਥੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ, ਖੇਤਾਂ 'ਚ ਕਰੀ, ਕਿਤੇ ਹੋਰ ਕਰੀ, ਲੇਬਰ ਕਰੀ, ਤੇ ਸ਼ਾਮ ਨੂੰ ਜਾ ਕੇ ਉਹਦਾ ਧਿਆਨ ਕਿੱਥੇ ਆ? ਠੇਕੇ ਤੇ, ਉੱਥੇ ਜਾ ਕੇ ਸ਼ਰਾਬ ਲੈ ਲਈ। ਤੇ ਤੁਸੀਂ ਕਹੋਗੇ ਫਿਰ ਇੰਨੀ ਮਿਹਨਤ ਕਰਨ ਦਾ ਫਾਇਦਾ ਕੀ ਆਇਆ, ਤੈਂ ਤਾਂ ਨਸ਼ਾ ਖਰੀਦ ਲਿਆ ਇਹਦਾ। ਇੰਨੀ ਮਿਹਨਤ ਕਰਨ ਦਾ ਫਾਇਦਾ ਕੀ ਆਇਆ ਜੇ ਤੈਂ ਨਸ਼ਾ ਪੀ ਕੇ ਤੇ ਫਿਰ ਉਹੀ ਕਰਨਾ ਸੀ। ਉਹੀ ਫਿਰ ਸੰਤ ਭਗਤ ਕਹਿੰਦੇ ਨੇ ਵੀ ਇੰਨਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਿਮਰਨ ਵੀ ਕਰਿਆ, ਬਾਣੀ ਵੀ ਕਰੀ, ਤੇ ਫਿਰ ਉਹਦੇ ਵੰਡੇ ਕੀ? ਉਹੀ ਦੁਨਿਆਵੀ ਸੁੱਖ ਫਿਰ ਮੰਗ ਲਏ ਤੇ ਫਾਇਦਾ ਕੀ ਆਇਆ ਫਿਰ? ਉਹ ਤਾਂ ਮਾਇਆ ਨੇ ਲੁੱਟ ਲਿਆ ਫਿਰ ਧਨ ਤੇਰਾ। ਤੇ ਇਸ ਸੰਸਾਰ ਨੂੰ ਤੂੰ ਛੱਡ ਕੇ ਜਾਣਾ। ਤੇ ਰੋਜ਼ ਦੀਆਂ ਰੋਜ਼ ਮਨਾਂ ਮੂੰਹੀਂ ਅਰਦਾਸਾਂ ਨੇ ਮਨ ਵਿੱਚ, ਓਨਾ ਸਿਮਰਨ ਨਹੀਂ ਹੈਗਾ ਜਿੰਨੀਆਂ ਅਰਦਾਸਾਂ ਨੇ, ਖਾਲੀ ਦਾ ਖਾਲੀ। ਤੇ ਇਸ ਕਰਕੇ ਜਿਹੜਾ ਸੰਸਾਰ ਇਹ ਵੀ ਨਾਮ ਜਪਦਾ, ਪਰ ਇਹ ਤ੍ਰਿਸ਼ਨਾ ਵਿੱਚ ਆ ਕੇ ਜਪਦਾ, ਦੁੱਖ ਸੁੱਖਾਂ ਦੇ ਵਿੱਚ ਆ ਕੇ ਜਪਦਾ। ਤੇ ਕਹਿੰਦੇ ਸੰਤਨ ਮਾਖਣ ਖਾਇਆ ਛਾਛ ਪੀਏ ਸੰਸਾਰ, ਕਹਿੰਦੇ ਲੱਸੀ ਜੋਗਾ ਹੀ ਰਹਿ ਜਾਂਦਾ। ਨਾਮ ਇਹਨਾਂ ਨੂੰ ਵੀ ਫਲ ਦਿੰਦਾ, ਪਰ ਦਿੰਦਾ ਦੁਨਿਆਵੀ ਏ। ਨਾਮ ਜਪ ਕੇ ਵੀ ਖਾਲੀ ਦੇ ਖਾਲੀ, ਕਿਉਂਕਿ ਫਲ ਲਈ ਜਾਂਦੇ ਦੁਨਿਆਵੀ। ਤੇ ਸੰਤਾਂ ਨੂੰ ਫਿਰ ਹੁਣ ਕਹਿੰਦੇ ਫਲ ਤਾਂ ਇੱਥੇ ਸੰਸਾਰ ਵਿੱਚ ਜਦੋਂ ਦੁੱਖ ਸੁੱਖ ਆਵੇਗਾ ਫਿਰ ਉਹਦਾ ਕੀ ਹੱਲ ਹੈ? ਤਾਂ ਕਹਿੰਦੇ ਥਿਰ ਘਰ ਵੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ। ਤੂੰ ਨਹੀਂ ਮੰਗਣਾ, ਤੂੰ ਗੁਰੂ ਦੇ ਰਾਹੀਂ ਜਾਪ ਕਰ, ਆਪ ਦੇ ਅੰਦਰ ਨਿੱਜ ਘਰ ਦੀ, ਥਿਰ ਘਰ ਦੀ, ਮਹਿਲ ਦੀ ਪਹਿਚਾਣ ਕਰ। ਜਦੋਂ ਤੇਰਾ ਆਸਣ ਲੱਗ ਗਿਆ ਮੰਗਣ ਦੀ ਲੋੜ ਹੀ ਨਹੀਂ, ਭਗਤੀ ਸਾਬਤ ਦੀ ਸਾਬਤ, ਮਾਲਕ ਤੇਰੇ ਕਾਰਜ ਕਰੇਗਾ। ਤਰੀਕੇ ਨਾਲ ਭਗਤੀ ਕਰ। ਨਿਜ ਘਰ ਮਹਿਲ ਪਾਵੋ ਸੁਖ ਸਹਜੇ ਬਹੁਰ ਨਾ ਹੋਈਗੋ। ਐਸੀ ਜੁਗਤ ਦੇ ਨਾਲ ਭਗਤੀ ਕਰ ਜੋ ਅੰਦਰ ਜਿੱਥੇ ਤੇਰੇ ਲਗਾਤਾਰ ਅਨਹਦ ਬਾਣੀ ਦਾ ਨਾਮ ਵੱਜ ਰਿਹਾ। ਰੋਜ਼ ਆਪਾਂ ਪੜ੍ਹਦੇ ਹਾਂ, ਅਨਹਦ ਸੁਣੋ ਵਡਭਾਗੀਓ ਸਗਲ ਮਨੋਰਥ ਪੂਰੇ। ਲਗਾਤਾਰ ਸਾਡੀ ਦੇਹੀ ਦੇ ਵਿੱਚ ਜਿੱਥੇ ਨਾਮ ਵੱਜ ਰਿਹਾ ਉੱਥੇ ਆਪਦੇ ਧਿਆਨ ਦੀ ਇਕਾਗਰਤਾ ਬਣਾ, ਉਹਨੂੰ ਥਿਰ ਕਰਕੇ ਜਿਵੇਂ ਜਿਵੇਂ ਉਸ ਨਾਮ ਨੂੰ ਸੁਣੇਗਾ ਉਸ ਨਾਮ ਦੇ ਵਿੱਚੋਂ ਅੰਮ੍ਰਿਤ ਰਸ ਆਏਗਾ ਤੇਰੀ ਦੇਹੀ ਵਿੱਚ, ਤੇ ਤੇਰੇ ਸਾਰੇ ਕਾਰਜ ਵੀ ਸਹਿਜ ਸੁਭਾਏ ਪੂਰੇ ਹੋਣਗੇ। ਹੁਣ ਮਾਇਆ ਕੀ ਕਰਦੀ ਹੈ? ਨਾਮ ਦਾ ਭੇਤ ਨਹੀਂ ਆਉਣ ਦਿੰਦੀ, ਅੰਮ੍ਰਿਤ ਰਸ ਆਉਣ ਨਹੀਂ ਦਿੰਦੀ, ਸੇਵਾ ਤੇ ਵੀ ਲਾਈ ਰੱਖਦੀ ਹੈ, ਸਿਮਰਨ ਵੀ ਕਰਵਾਈ ਜਾਂਦੀ ਹੈ, ਪਰ ਉਹਦੇ ਵੰਡੇ ਅਸੀਂ ਬਹੁਤ ਕੁਛ ਮੰਗੀ ਜਾਂਦੇ ਹਾਂ, ਉਹ ਦੁਨਿਆਵੀ ਸਾਰਾ ਮੰਗੀ ਜਾਂਦੇ ਤੇ ਖਾਲੀ ਦੇ ਖਾਲੀ ਰਹਿੰਦੇ ਹਾਂ। ਤਾਂ ਕਹਿੰਦੇ ਹਾਂ ਬੜੇ ਬੜੇ ਸਾਲ ਹੋ ਗਏ ਗੁਰੂ ਘਰ ਆਉਂਦੇ ਹਾਂ, ਨਿਤਨੇਮ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਾਨੂੰ ਅੰਦਰੋਂ ਨਹੀਂ ਕੁਛ ਸੁਣਦਾ। ਉਹ ਅੰਦਰੋਂ ਸੁਣਨ ਵਾਸਤੇ ਕੀਤਾ ਹੋਵੇ ਤਾਂ ਸੁਣੇ, ਕੀਤਾ ਤਾਂ ਸਾਰਾ ਉਹ ਅੱਜ ਤਾਈਂ ਦੁਨਿਆਵੀ ਹੈ, ਤੇ ਖਾਲੀ ਦੇ ਖਾਲੀ ਹੈ। ਫਿਰ ਇਸ ਕਰਕੇ ਜਦੋਂ ਗੁਰਮੁਖਾਂ ਦੇ ਕੋਲ ਜਾਂਦੇ ਆ ਉਹ ਕਹਿੰਦੇ ਵਿਚਾਰ ਨਹੀਂ ਕੋਈ ਲੈਣਾ, ਤੁਸੀਂ ਸਿਮਰਨ ਕਰੋ। ਸਿਮਰਨ ਕਰਕੇ ਮਨ ਨੂੰ ਐਸੀ ਆ ਅੱਖਾਂ ਬੰਦ ਹੁੰਦੀਆਂ ਨਾ, ਸਾਹਮਣੇ ਹਨੇਰਾ, ਇੱਥੇ ਸੁੰਨ ਵਿੱਚ ਲਿਆਓ, ਇੱਥੋਂ ਤੁਹਾਨੂੰ ਨਾਮ ਸੁਣੇਗਾ। ਤੇ ਜਦੋਂ ਨਾਮ ਪ੍ਰਗਟ ਹੋ ਗਿਆ, ਨਾਮ ਨੂੰ ਸੁਣ ਸੁਣ ਕੇ ਹੀ ਜੋਤ ਪ੍ਰਗਟ ਹੋ ਜਾਣੀ ਆ। ਤੇ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ ਜੋ ਹਰ ਹਿਰਦੇ ਸਦਾ ਵਸਾਏ। ਤੇਰੇ ਪਿੱਛੇ 18 ਸਿੱਧੀਆਂ ਲੱਗੀਆਂ ਫਿਰਦੀਆਂ। ਸੋ ਭਗਤੀ ਕਰਦੇ ਨੇ ਸੰਤ ਜਨ, ਤਾਂ ਹੀ ਉਹਨਾਂ ਨੇ ਕਿਹਾ ਸੰਤਨ ਮਾਖਣ ਖਾਇਆ ਛਾਛ ਪੀਆ ਸੰਸਾਰ, ਕਿਨਹੀ ਬਣ।